ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ INS Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ INS Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ। ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ INS Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ london bridge ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ london bridge ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ INS Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ INS Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ london bridge ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ london bridge ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਯੂਕੇ ਸਰਕਾਰ ਨੇ ਲੰਡਨ ਬ੍ਰਿਜ ਖੋਲ੍ਹਿਆ ਤੇ ਇਤਿਹਾਸਕ ਪਲ ਦੀਆਂ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹ ਲਗਾਤਾਰ ਵਾਇਰਲ ਹੋ ਰਹੀ ਹੈ।
That's so cool.
ਇਹ ਖੂਬਸੂਰਤ ਪਲ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦਰਅਸਲ ਸੱਤ ਅਗਸਤ ਨੂੰ ਲੰਡਨ ਦੇ ਵਿੱਚ ਆਈਕੋਨਿਕ ਟਾਵਰ ਬ੍ਰਿਜ ਇੱਕ ਜਸ਼ਨ ਦਾ ਸਥਾਨ ਬਣ ਗਿਆ, ਕਿਉਂਕਿ ਭਾਰਤੀ ਡਾਇਸਪੋਰਾ ਦੇ ਮੈਂਬਰ ਸ਼ਹਿਰ ਦੇ ਵਿੱਚ ins Tabar ਦਾ ਸਵਾਗਤ ਕਰਨ ਲਈ ਇਕੱਠੇ ਹੋਏ ਸਨ। ਇਸ ਖੂਬਸੂਰਤ ਘਟਨਾ ਨੇ ਇਤਿਹਾਸਕ ਪੁਲ ਨੂੰ ਯੂਕੇ ਦੇ ਵਿੱਚ ਭਾਰਤੀ ਭਾਈਚਾਰੇ ਦੀ ਸੱਭਿਆਚਾਰਕ ਏਕਤਾ ਵਜੋਂ ਦੇਖਿਆ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ।